ਦੀਆਂ ਚੋਣਾਂ ਦੁਬਾਰਾ ਹੋ ਗਈਆਂ, ਜਿਹੜੀ ਨਵੀਂ ਟੀਮ ਆਈ ਹੈ, ਤੁਸੀਂ ਉਹ ਤੋਂ ਕੀ ਆਸ ਕਰਦੇ?
ਹੂੰ ਮੈਂ ਸਮਝਦਾ ਕਿ ਦਿੱਲੀ ਦੀ ਸੰਗਤ ਦੇ ਵਿੱਚ ਅਸੀਂ ਕੰਮ ਕੀਤਾ ਸੀਗਾ। ਦੋ ਹਜ਼ਾਰ ਤੇਰਾਂ 'ਚ ਸਾਨੂੰ ਸੰਗਤ ਨੇ ਆਸ਼ੀਰਵਾਦ ਦਿੱਤਾ ਸੀਗਾ। ਦੋ ਹਜ਼ਾਰ ਸਤਾਰਾਂ 'ਚ ਪਹਿਲੀ ਟਰਮ ਖਤਮ ਹੋਈ ਸੀ ਔਰ ਉਸ ਵੇਲੇ ਸਾਰਿਆਂ ਨੇ ਆਖ ਦਿੱਤਾ ਸੀਗਾ ਕਿ ਅਸੀਂ ਦੁਬਾਰਾ ਨਹੀਂ ਆ ਸਕਦੇ, ਕਿਉਂਕਿ ਬਹਿਬਲ ਕਲਾਂ, ਮਾਫੀ, ਬੇਅਦਬੀ ਇਹ ਸਭ ਚੱਲ ਰਹੇ ਸੀਗੇ।
ਜੀ ਜੀ
ਲੇਕਿਨ ਗੁਰੂ ਦੀ ਬਖਸ਼ਿਸ਼ ਹੋਈ, ਦੋ ਹਜ਼ਾਰ ਸਤਾਰਾਂ ਜਿੱਤੇ ਹਾਂ ਔਰ ਜਿੱਤੇ ਹਾਂ ਕੰਮ ਕਰਕੇ, ਸੰਗਤ ਦੇ ਪਿਆਰ ਕਰਕੇ। ਮੈਂ ਸਮਝਦਾ ਕਿ ਅੱਧੀ ਟਰਮ ਖਤਮ ਹੋ ਗਈ ਹੈ, ਦੋ ਸਾਲ ਰਹਿੰਦੇ ਆ ਔਰ ਬਹੁਤ ਵੱਡੀ ਜ਼ਿੰਮੇਵਾਰੀ ਨਵੀਂ ਟੀਮ 'ਤੇ ਆ, ਉਹ ਸਾਰੇ ਕੰਮ ਕਰਨ ਤਾਂ ਕਿ ਸੰਗਤਾਂ ਦਾ ਆਸ਼ੀਰਵਾਦ ਦੁਬਾਰਾ ਲੈਣ। ਸੋ ਮੈਂ ਸਮਝਦਾ ਕਿ ਉਹਨਾਂ 'ਤੇ ਜ਼ਿੰਮੇਵਾਰੀ ਵੱਡੀ ਹੈ।
ਚੋਣਾਂ ਦਰਮਿਆਨ ਜਿਹੜੀਆਂ ਵਾਅਦੇ ਕੀਤੇ ਗਏ ਸੀਗੇ ਦਿੱਲੀ ਦੀ ਸੰਗਤ ਨਾਲ, ਅਖਬਾਰੀ ਖਬਰਾਂ ਹੈਗੀਆਂ ਨੇ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਹਾਲਤ ਬਹੁਤ ਮਾੜੀ ਹੈਗੀ ਹੈ, ਸ਼ਾਇਦ ਉੱਥੇ ਅਧਿਆਪਕਾਂ ਨੂੰ ਤਨਖਾਹਾਂ ਦੇਣ ਜੋਗੇ ਪੈਸੇ ਵੀ ਨਹੀਂ ਬਚੇ ਹੋਏ। ਇਹੋ ਜਿਹਾ ਪ੍ਰਚਾਰ ਵੀ ਕੀਤਾ ਜਾ ਰਿਹਾ ਕਿ ਉਹਨਾਂ ਸਕੂਲ ਸਕੂਲ ਜਿਹੜੇ ਹੈਗੇ ਨੇ ਬੰਦ ਹੋਣ ਦੀ ਕਗਾਰ ਤੇ ਪਹੁੰਚੇ ਹੋਏ ਨੇ।
ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਦੋ ਹਜ਼ਾਰ ਤੇਰਾਂ 'ਚ ਉਹਦਾ ਪ੍ਰਬੰਧ ਲਿਆ ਸੀ, ਸਾਢੇ ਚਾਰ ਸੌ ਬੰਦਾ ਓਵਰ ਇੰਪਲੋਇਡ ਹੈ ਔਰ ਜਦੋਂ ਜੇ ਟਰੱਕ ਦੇ ਵਜਨ ਦਾ ਸਮਾਨ ਤੁਸੀਂ ਟੈਂਪੋ 'ਚ ਲੱਦ ਦਿਓਗੇ ਤਾਂ ਉਹ ਫਰਕ ਆਏਗਾ। ਲੇਕਿਨ ਮੈਂ ਸਮਝਦਾ ਕਿ ਸਾਡੇ ਕੋਲ ਪੌਣੇ ਦੋ ਸੌ ਕਰੋੜ ਦੀ ਲਾਇਬਿਲਟੀ ਸੀਗੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਔਰ ਤਰਤਾਲੀ ਕਰੋੜ ਸਾਡੇ ਕੋਲ ਛੱਡ ਕੇ ਗਏ ਸੀਗੇ ਔਰ ਜਿਹਦੇ ਵਿੱਚੋਂ ਅਸੀਂ ਸੌ ਕਰੋੜ ਦੇ ਕਰੀਬ ਦੇ ਚੁੱਕੇ ਹਾਂ। ਬਾਕੀ ਦਾ ਵੀ ਜਿਹੜਾ ਪੈਸਾ ਉਹ ਮੇਰਾ ਖਿਆਲ ਹੁਣ ਨਵੀਂ ਕਮੇਟੀ ਉਹਦਾ ਰਸਤਾ ਬਣਾਏਗੀ ਔਰ ਟੀਚਰਾਂ ਦਾ ਹਿਸਾਬ ਕਲੀਅਰ ਕਰੇਗੀ, ਉਹ ਦੇਣਾ ਬਣਦਾ ਸਾਡਾ।
ਇਹ ਪਤਾ ਨਹੀਂ, ਇਹ ਕਰਜ਼ ਵਾਸਤੇ ਵੀ ਗੱਲ ਕੀਤੀ ਗਈ ਸੀ ਨਾ ਕੁਝ ਬੈਂਕਾਂ ਦੇ ਨਾਲ ਕਿ ਕਰਜ਼ਾ ਮਿਲ ਜਾਵੇ, ਸ਼੍ਰੋਮਣੀ ਕਮੇਟੀ ਕੋਲੋਂ ਵੀ ਪੱਚੀ ਕਰੋੜ ਮੰਗਿਆ ਸੀ।
ਨਹੀਂ, ਅਸੀਂ ਨਾ ਅਸੀਂ ਐਸ ਜੀ ਪੀ ਸੀ ਨਾਲ ਗੱਲ ਕੀਤੀ ਸੀ, ਐਸ ਜੀ ਪੀ ਸੀ ਤੋਂ ਵੀਹ ਕਰੋੜ ਰੁਪਇਆ ਅਸੀਂ ਤਿੰਨ ਸਾਲ ਲਈ ਲੈਣ ਦੀ ਗੱਲ ਕੀਤੀ ਹੈ। ਹੁਣ ਮੈਂ ਨਹੀਂ ਹੈ, ਜਿਹੜੇ ਨਵੇਂ ਪ੍ਰਧਾਨ ਸਾਹਿਬ ਹੋਣਗੇ ਉਹ ਦੇਖਣਗੇ ਕਿੱਦਾਂ।
ਕੀ ਐਸਜੀਪੀਸੀ ਦੇ ਇਸ ਤਰ੍ਹਾਂ ਦਿੱਲੀ ਕਮੇਟੀ ਕਰਜ਼ਾ ਲੈ ਸਕਦੀ ਸੀ?
ਮੈਂ ਸਮਝਦਾ ਐਸ ਜੀ ਪੀ ਸੀ ਸਾਰੀ ਸਿੰਘ ਸਭਾਵਾਂ ਨੂੰ ਦਿੰਦੀ ਹੈ, ਦਿੱਲੀ ਕਮੇਟੀ ਦੂਰ ਦੁਰਾਡੇ ਸਿੰਘ ਸਭਾਵਾਂ ਨੂੰ ਪੈਸੇ ਦਿੰਦੀ ਹੈ ਅਤੇ ਆਪਸ 'ਚ ਉਹਨਾਂ ਨੂੰ ਦੇਣ 'ਚ ਕੀ ਪ੍ਰੋਬਲਮ ਹੋ ਸਕਦੀ?
ਇੱਕ ਗੱਲ ਉੱਠੀ ਸੀ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਬਣਾਉਣ ਵਾਸਤੇ ਸੇਵਾ ਲਈ ਸੀ, ਬਾਅਦ ਵਿੱਚ ਸ਼੍ਰੋਮਣੀ ਕਮੇਟੀ ਕੋਲੋਂ ਦੋ ਕਰੋੜ ਰੁਪਏ ਮੰਗ ਲਿਆ ਸੀਗਾ ਕਿ ਸਾਡਾ ਖਰਚਾ ਹੋਇਆ ਇਹਦੇ ਤੇ ਸਾਨੂੰ ਖਰਚਾ ਦਿੱਤਾ ਜਾਵੇ।
ਨੋ, ਉਹਨਾਂ ਨੇ ਉਹਨਾਂ ਨੇ ਸਾਨੂੰ ਟੋਟਲ ਚਾਰ ਕਰੋੜ ਦਾ ਖਰਚਾ ਹੋਇਆ ਸੀ, ਅੱਧਾ ਪੈਸਾ ਉਹਨਾਂ ਨੇ ਦੇਣ ਦੀ ਸਾਡੇ ਨਾਲ ਗੱਲ ਕੀਤੀ ਸੀ, ਦੋ ਕਰੋੜ ਰੁਪਇਆ ਉਹਨਾਂ ਨੇ ਦਿੱਤਾ ਸੀਗਾ।
ਨਵੀਂ ਟੀਮ ਦੇ ਉੱਤੇ ਕੁਝ ਦੋਸ਼ ਲੱਗਦੇ ਪਏ ਨੇ ਸਿੱਖ ਮਰਿਆਦਾ ਦੀ ਉਲੰਘਣਾ ਦੇ।
ਮੈਂ ਸਮਝਦਾ ਮਸਲਾ ਅਕਾਲ ਤਖਤ ਸਾਹਿਬ ਕੋਲ ਆ, ਜਥੇਦਾਰ ਅਕਾਲ ਤਖਤ ਸਾਹਿਬ ਉਸ 'ਤੇ ਜਵਾਬ ਦੇਣ, ਮੈਂ ਉਸ 'ਤੇ ਨਹੀਂ ਕੁਝ ਕਹਿਣਾ ਚਾਹਾਂਗਾ।
ਡੇਰਾ ਡੇਰਾ ਉੱਤੇ ਜਾ ਕੇ ਫੇਰ ਜੀ ਵੋਟਾਂ ਮੰਗਣ ਦੀ ਰਾਜਨੀਤੀ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ।
ਪ੍ਰਧਾਨ ਜੀ
ਸੁਖਬੀਰ ਬਾਦਲ ਪਰਸੋਂ ਗਏ ਆ ਜੀ ਡੇਰੇ ਤੇ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਇਹ ਉਹਦੇ ਕਰਕੇ ਸਾਨੂੰ ਅੱਗੇ ਨੁਕਸਾਨ ਹੋਇਆ ਔਰ ਡੇਰੇ ਤੋਂ ਜਿੰਨੀ ਦੂਰੀ ਬਣਾਈ ਜਾਏਗੀ ਓਨਾ ਠੀਕ ਰਹੂਗਾ। ਮੇਰਾ ਸਟੈਂਡ ਬਿਲਕੁਲ ਕਲੀਅਰ ਸੀ ਡੇਰੇ ਦੇ ਉੱਤੇ ਵੀ, ਬਹਿਬਲ ਕਲਾਂ ਦੇ ਉੱਤੇ ਵੀ, ਔਰ ਮੈਂ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਇਹ ਸੋਚ ਲੈਣਾ ਚਾਹੀਦਾ, ਉਹਦੇ ਨੁਕਸਾਨ ਅੱਗੇ ਭੁਗਤ ਰਹੇ ਹਾਂ, ਹੁਣ ਉਹਨਾਂ ਦੇ ਨੇੜੇ ਜਾਓਗੇ ਤਾਂ ਦੁਬਾਰਾ ਨੁਕਸਾਨ
ਪ੍ਰਧਾਨ ਜੀ ਜਿਹੜੇ ਭ੍ਰਸ਼ਟ
ਪ੍ਰਧਾਨ ਜੀ, ਇਹਦਾ ਮਤਲਬ ਇਹ ਹੈਗਾ ਕਿ ਅਕਾਲੀ ਦਲ ਨੇ ਡੇਰਾ ਮੁਖੀ ਨੂੰ ਮਾਫ ਕਰਕੇ ਗਲਤੀ ਕੀਤੀ ਸੀ?
ਹੋਊ। ਮੈਂ ਸਮਝਦਾ ਕਿ ਸੰਗਤਾਂ ਨੂੰ ਕੌਨਫੀਡੈਂਸ 'ਚ ਲਏ ਬਗੈਰ ਮਾਫੀ ਦੇਣਾ ਗਲਤੀ ਸੀ।
ਪ੍ਰਧਾਨ ਜੀ, ਜਿਹੜੀ ਐਸਆਈਟੀ ਕੰਮ ਕਰਦੀ ਪਈ, ਸੰਤੁਸ਼ਟ ਹੋ ਤੇ ਜਿਹੜੀ ਐਸਆਈਟੀ ਕੰਮ?
ਮੈਨੂੰ ਮੈਨੂੰ ਉਹਨਾਂ ਦੀ ਵਰਕਿੰਗ ਨਹੀਂ ਪਤਾ, ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਪ੍ਰਧਾਨ ਜੀ ਜਿਹੜੇ ਭ੍ਰਸ਼ਟਾਚਾਰ ਦੇ ਦੋਸ਼ ਲੱਗੇ ਸੀ, ਕਿ ਉਹਦੇ ਚ ਇਕੱਲਾ ਪ੍ਰਧਾਨ ਹੀ ਦੋਸ਼ੀ ਹੁੰਦਾ ਜੀ?
ਮੈਂ ਸਮਝਦਾ ਵਾਂ ਜਿਹੜੇ ਦੋਸ਼ ਲੱਗੇ ਸੀ, ਤੁਸੀਂ ਜੇ ਹਫ਼ਤਾ ਕੁ ਵੇਟ ਕਰੋ, ਤੁਹਾਡੇ ਅੱਗੇ ਸਾਰੀ ਰਿਪੋਰਟ ਆਊਗੀ। ਔਰ ਮੈਂ ਇਸੇ ਲਈ ਆਖਿਆ ਸੀਗਾ ਕਿ ਮੈਂ ਧਾਰਮਿਕ ਰਾਜਨੀਤੀ 'ਚ ਹਾਂ, ਮੈਂ ਕੋਈ ਅਹੁਦਾ ਨਹੀਂ ਲਵਾਂਗਾ ਜਦ ਤੱਕ ਦੋਸ਼ ਮੁਕਤ ਨਹੀਂ ਹੋਵਾਂਗਾ। So let the report come it.
ਤੇ ਕਹਿ ਕਹਿਣ ਦਾ ਮਤਲਬ ਹੈ ਕਿ ਇਕੱਲਾ ਪ੍ਰਧਾਨ ਹੀ ਉਹਦੇ ਚ ਦੋਸ਼, ਕਿਉਂਕਿ ਇਕੱਲੇ ਪ੍ਰਧਾਨ ਦੇ ਤੇ ਸਾਈਨ ਨਹੀਂ ਹੁੰਦੇ, ਇਕੱਲਾ ਪ੍ਰਧਾਨ ਬਿੱਲ ਨਹੀਂ ਪਾਸ ਕਰਦਾ, ਇਕੱਲਾ ਪ੍ਰਧਾਨ ਕੁਝ ਨਹੀਂ ਕਰ ਸਕਦਾ।
ਮੈਂ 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 ਉਸ ਤੇ ਮੈਂ ਉਸ ਤੇ ਮੈਂ ਉਸ ਤੇ ਮੇਰਾ ਮੇਰੇ ਸਾਈਨ ਤੇ
ਜੇ ਜੇ ਉਹ ਜੇ ਕਾਰਵਾਈਆਂ ਹੋਈਆਂ ਨੇ, ਪੇਪਰ ਵਰਕ ਹੋਇਆ, ਤੇ ਇਕੱਲਾ ਪ੍ਰਧਾਨ ਹੀ ਦੋਸ਼ੀ ਕਿਉਂ ਜੀ?
ਮੈਂ ਮੈਂ ਉਸ ਤੇ ਅਖੀਰ 'ਚ ਸਾਈਨ ਕਰਦਾ, ਮੇਰੇ ਤੋਂ ਪਹਿਲੇ ਛੇ ਸਾਈਨ ਹੁੰਦੇ, ਸੱਤ ਸਾਈਨ ਹੁੰਦੇ, ਪਰ ਮੈਂ ਕੋਈ ਸਫਾਈ ਨਹੀਂ ਦਿੱਤੀ ਅੱਜ ਤੱਕ, ਨਾ ਮੈਂ ਅੱਜ ਦੇਣੀ ਹੈ। Let the police report come, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ ਜੇ ਮੈਂ ਦੋਸ਼ੀ ਹਾਂ ਤੇ ਮੈਨੂੰ ਮੈਂ ਕਸੂਰਵਾਰ ਹਾਂ, ਅਗਰ ਮੈਂ ਸਾਫ਼ ਸੁਥਰਾ ਤਾਂ ਸੰਗਤ ਅਸ਼ੀਰਵਾਦ ਦਿੰਦੀ ਹੈ, ਪਾਸ ਕਰੂਗੀ।
ਉਹ ਚ ਮਨਜਿੰਦਰ ਸਿੰਘ ਸਿਰਸਾ ਦੇ ਵੀ ਸਾਈਨ ਹੁੰਦੇ ਜੀ ਤੁਹਾਡੇ ਤੋਂ ਪਹਿਲਾਂ?
ਚੋਣ ਰੋਕਣ ਨੂੰ ਚੋਣ ਰੋਕਣ ਦੇ ਲਈ।
ਹਾਂਜੀ, ਜਨਰਲ ਸੈਕਟਰੀ ਦੇ ਹੁੰਦੇ ਆ, ਜਦੋਂ ਉਹ ਆਪ ਡਿਊਟੀ ਹੁੰਦੇ ਤਦ ਹੁੰਦੇ ਆ, ਜੇ ਨਹੀਂ ਹੁੰਦੇ ਜੁਆਇੰਟ ਸੈਕਟਰੀ ਕਰਦਾ, ਜੇ ਮੈਂ ਬਾਹਰ ਗਿਆ ਹੋਵਾਂ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਰਦਾ। ਇਹ ਸਿਸਟਮ ਹੈ ਸਾਡਾ।